police ਹਮੇਸ਼ਾ ਹੀ ਵਿਵਾਦਾਂ ਵਿੱਚ ਰਹਿੰਦੀ ਹੈ ਕਿਸੇ ਨਾ ਕਿਸੇ ਕਾਰਨ ਨੂੰ ਲੈ ਕੇ। ਕਦੀ police ਵਾਲਿਆਂ ਦੀ ਪੈਸਿਆਂ ਨੂੰ ਲੈਂਦੇ ਦੀ ਵੀਡੀਓ ਵਾਇਰਲ ਹੁੰਦੀ ਹੈ ਤੇ ਕਦੀ police ਵਾਲੇ ਟੱਲੀ ਹੋਏ ਦਿਖਾਈ ਦਿੰਦੇ ਨੇ। ਇਹੀ ਜਿਹਾ ਇੱਕ ਮਾਮਲਾ ਫਿਰ ਸਾਹਮਣੇ ਆਇਆ ਸ਼੍ਰੀ MUKTSAR SAHIB ਤੋਂ, ਜਿੱਥੇ police ਕਰਮੀ ਸ਼ਰਾਬ ਵਿੱਚ ਟੱਲੀ ਹੋਇਆ ਦਿਖਾਈ ਦਿੱਤਾ।
ਨਹੀਂ ਸਰ, ਅਸੀਂ ਜਾਣ ਨਹੀਂ ਦੇਣਾ ਐ ਨਹੀਂ ਜਾਣ ਦੇਣਾ।
ਉਹ ਪੁੱਤ ਕੋਈ ਨਹੀਂ।
ਨਹੀਂ ਸਰ, ਅਸੀਂ ਨਹੀਂ ਜਾਣ ਦੇਣਾ।
ਨਹੀਂ ਸਰ, ਉਹ ਅਸੀਂ ਥਾਣੇ ਹੀ ਆਏ ਆ, ਥਾਣੇ ਆਇਓ ਤੁਸੀਂ ਸਾਰੇ ਆਇਓ, ਆਇਓ ਉੱਥੇ।
ਪਰ punjab police ਦੇ ਇਹੋ ਜਿਹੇ ਕਾਰਨਾਮਿਆਂ ਕਾਰਨ ਬਾਕੀ ਦੀ police ਵੀ ਬਦਨਾਮ ਹੁੰਦੀ ਹੈ।
ਠੋਕੀ ਜਾਂਦੇ ਬੰਦਾ ਸਾਡੀ ਸਕੂਟੀ ਸਾਰੀ।
ਇਹ ਕੀ ਆਮ ਜਨਤਾ ਦਾ ਭਲਾ ਕਰਨਗੇ? ਇਹ ਤਾਂ ਆਪ ਦਾ ਦਾਰੂ ਨਾਲ ਡੱਕ ਕੇ ਲੋਕਾਂ ਦੇ ਵਿੱਚ ਮਾਰ ਰਹੇ ਆ।
ਤੇ ਹੁੱਲੜਬਾਜ਼ ਇੱਥੇ ਤੱਕ ਵੀ ਕਹਿ ਰਹੇ ਨੇ ਕਿ ਇਹ ਤਾਂ ਸਰਕਾਰ ਦੇ, ਬਿਲਕੁਲ ਅੱਗੇ ਤੁਸੀਂ ਖੁਦ ਸੁਣ ਲਓਗੇ ਕਿ ਸਰਕਾਰ ਦੇ ਕੀ ਨੇ, ਇਹ ਸਾਰਾ ਕੁਝ ਕਿਹਾ ਜਾ ਰਿਹਾ ਇਸ ਦੇ ਵਿੱਚ।
ਉਧਰੋਂ ਯਾਰ ਆਪਾਂ ਤਾਂ ਵੀਰੇ ਸਰਕਾਰ ਦੇ ਜਵਾਈ ਆ, ਆਪਾਂ ਤਾਂ ਵੀਰੇ ਸਰਕਾਰ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. Police ਹਮੇਸ਼ਾ ਹੀ ਵਿਵਾਦਾਂ ਵਿੱਚ ਰਹਿੰਦੀ ਹੈ ਕਿਸੇ ਨਾ ਕਿਸੇ ਕਾਰਨ ਨੂੰ ਲੈ ਕੇ। ਕਦੀ police ਵਾਲਿਆਂ ਦੀ ਪੈਸਿਆਂ ਨੂੰ ਲੈਂਦੇ ਦੀ ਵੀਡੀਓ ਵਾਇਰਲ ਹੁੰਦੀ ਹੈ ਤੇ ਕਦੀ police ਵਾਲੇ ਟੱਲੀ ਹੋਏ ਦਿਖਾਈ ਦਿੰਦੇ ਨੇ। ਇਹੀ ਜਿਹਾ ਇੱਕ ਮਾਮਲਾ ਫਿਰ ਸਾਹਮਣੇ ਆਇਆ ਸ਼੍ਰੀ MUKTSAR SAHIB ਤੋਂ, ਜਿੱਥੇ police ਕਰਮੀ ਸ਼ਰਾਬ ਵਿੱਚ ਟੱਲੀ ਹੋਇਆ ਦਿਖਾਈ ਦਿੱਤਾ। ਦਿਖਾਈ ਕੀ ਦਿੱਤਾ, ਖਬਰ ਬਾਅਦ ਚੋਂ ਬਣਨੀ ਸੀ, ਉਸ ਤੋਂ ਪਹਿਲਾਂ ਹੀ ਲੋਕਾਂ ਨੇ ਵਾਇਰਲ ਕਰ ਦਿੱਤਾ, ਕਿਉਂਕਿ ਅੱਜ ਕੱਲ੍ਹ ਡਿਜੀਟਲ ਜ਼ਮਾਨਾ ਹੈ, ਹਰੇਕ ਵਿਅਕਤੀ ਦੇ ਹੱਥ ਦੇ ਵਿੱਚ ਮੋਬਾਈਲ ਹੈ। ਤੇ ਫਿਰ ਕੀ ਸੀ, ਨੌਜਵਾਨਾਂ ਨੇ ਆਪਣੇ ਆਪਣੇ ਮੋਬਾਈਲ ਕੱਢੇ ਤੇ police ਵਾਲੇ ਨੂੰ ਲਿਆ ਘੇਰ। ਘੇਰ ਕੇ police ਵਾਲੇ ਦੇ ਨਾਲ ਕਿਸ ਤਰ੍ਹਾਂ ਗੱਲਬਾਤ ਕਰ ਰਹੇ ਨੇ, ਤਸਵੀਰਾਂ ਦੇਖ ਕੇ ਤੁਸੀਂ ਵੀ ਦੰਗ ਰਹਿ ਜਾਓਗੇ ਕਿ police ਵਾਲਾ ਆਪਣੇ ਆਪ ਨੂੰ ਨਿਰਦੋਸ਼ ਸਾਬਿਤ ਕਰਨ ਲਈ ਪੈਦਲ ਚੱਲਣ ਦਾ ਚੈਲੰਜ ਵੀ ਮੰਨ ਲੈਂਦਾ ਹੈ। ਉਹ ਕਹਿੰਦਾ ਮੈਂ ਸ਼ਰਾਬ ਨਹੀਂ ਪੀਤੀ ਹੋਈ। ਦੂਜੇ ਪਾਸੇ ਜਿਹੜੇ ਲੋਕਾਂ ਨੇ ਘੇਰਿਆ ਹੋਇਆ ਸੀ ਉਹ ਕਹਿੰਦੇ ਸੀਗੇ ਤੁਸੀਂ ਸ਼ਰਾਬ ਵਿੱਚ ਧੁੱਤ ਹੋ ਤੇ ਜੇਕਰ ਤੁਸੀਂ ਆਪਣੀ ਹਿਫਾਜ਼ਤ ਨਹੀਂ ਕਰ ਸਕਦੇ ਤਾਂ ਲੋਕਾਂ ਦੀ ਹਿਫਾਜ਼ਤ ਕਿਵੇਂ ਕਰੋਗੇ? ਤੇ police ਵਾਲੇ ਨੇ ਸਵੀਕਾਰ ਕੀਤਾ ਚੈਲੰਜ ਕਿ ਮੈਂ ਪੈਦਲ ਚੱਲ ਕੇ ਵਿਖਾਨਾ। ਤਾਂ ਉਹਨਾਂ ਨੇ ਕਿਹਾ ਚੌਂਕ ਤੱਕ ਹੀ ਇੱਕ ਗੇੜਾ ਮਾਰ ਦਿਓ। ਤਾਂ police ਵਾਲੇ ਵੀ ਦਲੇਰ ਸੀਗੇ ਤੇ ਉਹਨਾਂ ਨੇ ਕਿਹਾ ਨਹੀਂ ਜੀ ਨਹੀਂ, ਕੋਈ ਗੱਲ ਨਹੀਂ, ਅਸੀਂ ਸ਼ਰਾਬ ਪੀਤੀ ਹੀ ਨਹੀਂ ਜਦੋਂ, ਤਾਂ ਅਸੀਂ ਚੱਲ ਕੇ ਵਿਖਾਵਾਂਗੇ। ਤੇ police ਵਾਲੇ ਫਿਰ ਚੱਲ ਪਏ ਜੀ ਆਪਣੀ ਚਾਲ, ਦੋ ਹੀ ਕਦਮ ਚੱਲਦੇ ਹੀ ਖੜੇ ਮੋਟਰਸਾਈਕਲ 'ਚ ਫਿਰ ਕਿੰਜ ਵੱਜਦੇ ਨੇ police ਵਾਲੇ, ਤੁਸੀਂ ਵੇਖੋ। ਇਸ police ਮੁਲਾਜ਼ਮ ਨੂੰ police ਕਰਮੀਆਂ ਨੇ ਆ ਕੇ ਪਬਲਿਕ ਕੋਲੋਂ ਛੁਡਵਾਇਆ ਕਹਿ ਸਕਦੇ ਆ, ਕਿਉਂਕਿ ਮੌਕੇ ਤੇ ਪਹੁੰਚੀ police ਨੇ ਕਿਹਾ ਕਿ ਅਸੀਂ ਲੈ ਜਾਂਦੇ ਆ, ਜੋ ਬਣਦੀ ਕਾਰਵਾਈ ਆ ਉਹ ਕਰਾਂਗੇ, ਪਰ police ਨੂੰ ਰਾਹ ਨਹੀਂ ਦੇ ਰਹੀ ਸੀ ਪਬਲਿਕ, ਜਿਨ੍ਹਾਂ ਨੇ ਹੱਥਾਂ ਵਿੱਚ ਮੋਬਾਈਲ ਵੀ ਪਕੜੇ ਹੋਏ ਸੀਗੇ ਤੇ ਲਾਈਵ ਲਗਾ ਰੱਖੀ ਸੀ ਵੀਡੀਓ। ਵੀਡੀਓ ਖੂਬ ਵਾਇਰਲ ਹੋ ਰਹੀ ਹੈ।
ਇਸ ਵੀਡੀਓ ਦੇ ਵਿੱਚ ਕਿਤੇ ਨਾ ਕਿਤੇ ਖਾਕੀ ਫੇਰ ਦਾਗਦਾਰ ਹੋਈ ਹੈ, ਕਿਉਂਕਿ ਖਾਕੀ ਵਰਦੀ ਦੇ ਵਿੱਚ ਪੁਲਿਸ ਮੁਲਾਜ਼ਮ ਜਦੋਂ ਖੜਾ ਹੁੰਦਾ ਤਾਂ ਅਸੀਂ ਨਿਸ਼ਚਿੰਤ ਹੋ ਜਾਂਦੇ ਹਾਂ ਕਿ ਸਾਡੀ ਸੇਫਟੀ ਵਾਸਤੇ ਪੰਜਾਬ ਪੁਲਿਸ ਹੈ। ਪਰ ਪੰਜਾਬ ਪੁਲਿਸ ਦੇ ਇਹੋ ਜਿਹੇ ਕਾਰਨਾਮਿਆਂ ਕਾਰਨ ਬਾਕੀ ਦੀ ਪੁਲਿਸ ਵੀ ਬਦਨਾਮ ਹੁੰਦੀ ਹੈ। ਸੋ ਇਸ ਵਾਰ ਇਸ ਵਿਅਕਤੀ ਨੇ ਸ਼ਰਾਬ ਪੀਤੀ ਹੋਈ ਸੀ, ਇਸ ਗੱਲ ਦੀਆਂ ਤਸਵੀਰਾਂ ਗਵਾਹੀ ਭਰ ਰਹੀਆਂ ਨੇ। ਜਿਹੜੇ ਉੱਥੇ ਦੇ ਲੋਕ ਨੇ ਉਹ ਗਵਾਹੀ ਭਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਿੱਛੇ ਵੀ ਕਈ ਜਗ੍ਹਾ ਤੇ ਇਹ ਗੱਡੀ ਮਾਰ ਕੇ ਆਏ ਨੇ, ਐਕਸੀਡੈਂਟ ਕਰਕੇ ਆਏ ਨੇ ਤੇ ਅੱਗੇ ਇਹ ਕਿਸ ਤਰ੍ਹਾਂ ਜਾਣਗੇ, ਇਹ ਵਿਸ਼ਾ ਹੈਗਾ, ਜਿਸ ਕਾਰਨ ਲੋਕਾਂ ਨੇ ਇਸ ਪੁਲਿਸ ਕਰਮੀ ਨੂੰ ਘੇਰ ਲਿਆ ਤੇ ਸਵਾਲਾਂ ਦੀ ਲਗਾ ਦਿੱਤੀ ਝੜੀ। ਪੁਲਿਸ ਵਾਲਾ ਵੀ ਫਿਰ ਮੰਨ ਨਹੀਂ ਸੀ ਰਿਹਾ ਕਿ ਮੈਂ ਸ਼ਰਾਬ ਪੀਤੀ ਹੋਈ ਹੈ, ਪਰ ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਸੀਗੀਆਂ। ਤੁਸੀਂ ਵੀ ਵੇਖੋ ਕਿ ਕਿਸ ਤਰ੍ਹਾਂ ਸ਼੍ਰੀ MUKTSAR SAHIB ਤੋਂ ਆਈ ਇਹ ਖਬਰ ਦੇ ਵਿੱਚ ਪੁਲਿਸ ਵਾਲੇ ਦੀ ਹਾਲਤ ਕੀ ਹੈ ਤੇ ਦੂਸਰੇ ਪੁਲਿਸ ਕਰਮੀ ਇਸ ਨੂੰ ਸੇਫ ਕਰਕੇ ਲਿਜਾਣਾ ਚਾਹ ਰਹੇ ਨੇ, ਤਾਂ ਪਰ ਪਬਲਿਕ ਦੇ ਸਵਾਲ ਨੇ ਜਿਹੜੇ ਉਹ ਰੁਕਣੋਂ ਨਹੀਂ ਹਟ ਰਹੇ ਤੇ ਹੁੱਲੜਬਾਜ਼ ਇੱਥੇ ਤੱਕ ਵੀ ਕਹਿ ਰਹੇ ਨੇ ਕਿ ਇਹ ਤਾਂ ਸਰਕਾਰ ਦੇ, ਬਿਲਕੁਲ ਅੱਗੇ ਤੁਸੀਂ ਖੁਦ ਸੁਣ ਲਓਗੇ ਕਿ ਸਰਕਾਰ ਦੇ ਕੀ ਨੇ, ਇਹ ਸਾਰਾ ਕੁਝ ਕਿਹਾ ਜਾ ਰਿਹਾ ਇਸ ਦੇ ਵਿੱਚ। ਵੀਡੀਓ ਹੁਣ ਖੂਬ ਵਾਇਰਲ ਹੋ ਰਹੀ ਹੈ।
ਹੈਗੀ ਨਾ ਤੁਹਾਡੇ ਕੋਲੇ?
ਸਾਰਾ ਕੁਝ ਹੋਊ ਪੁੱਤ ਓਏ, ਸਾਰਾ ਕੁਝ।
ਉਹ ਆਪ ਸੱਟ ਆ।
ਨਹੀਂ ਸਰ, ਅਸੀਂ ਜਾਣ ਨਹੀਂ ਦੇਣਾ ਇਹਨਾਂ ਨੂੰ, ਐ ਨਹੀਂ ਜਾਣ ਦੇਣਾ। ਨਾ ਨਾ, ਨਹੀਂ ਸਰ,
ਉਹ ਪੁੱਤ ਕੋਈ ਨਹੀਂ।
ਨਹੀਂ ਸਰ,
ਨਹੀਂ, ਉਹ ਅਸੀਂ ਥਾਣੇ ਹੀ ਆਏ ਆ, ਥਾਣੇ ਆਇਓ ਤੁਸੀਂ ਸਾਰੇ, ਆਇਓ ਆਇਓ ਉੱਥੇ ਆਇਓ।
ਅਸੀਂ ਨਹੀਂ ਜਾਣ ਦੇਣਾ।
ਇਹਦਾ ਕੀ ਮੁਲਾਜ਼ਮ ਹੈ?
ਉਹਦਾ ਨੁਕਸਾਨ ਕਰਤਾ, ਉਹਦਾ ਸਕੂਟਰੀ ਭੰਨਤੀ ਉਹਦੀ ਸਾਰੀ।
ਮੁਲਾਜ਼ਮ ਬੰਦਾ ਉਹ ਦਾਰੂ ਪੀ ਕੇ ਗੱਡੀ ਚਲਾ ਰਿਹਾ, ਠੀਕ ਆ, ਲੋਕਾਂ ਦੇ ਵਿੱਚ ਮਾਰ ਰਿਹਾ ਗੱਡੀ।
ਪੁੱਤ
ਉਹ ਕੌਣ ਭਰੂ?
ਗੱਲ ਮਾੜੀ ਗੱਲ ਤਾਂ ਕਰ ਲੋ,
ਗੱਲ ਕਰੋ ਨਾ, ਗੱਲ ਕਰੋ, ਕਮਾਲ ਹੋ ਗਈ। ਗੱਲ ਨਹੀਂ
ਨਹੀਂ ਸਰ,
ਮਾੜੀ ਗੱਲ ਤਾਂ ਕਰ ਲੋ।
ਮੁਲਾਜ਼ਮ ਬੰਦਾ ਯਾਰ, ਮੇਰੀ ਸੁਣੋ ਗੱਲ ਸਰ।
ਆਇਓ ਉੱਥੇ ਆਇਓ, ਸਾਰੇ ਆਇਓ।
ਗੱਲ ਤਾਂ ਕਰ ਲੋ।
ਸਰ ਜੀ, ਤੁਸੀਂ ਤਾਂ ਇੰਨੀ ਗੱਲ ਕਹਿਤੀ ਬਈ ਕੀ ਨਾਮ ਹੁੰਦੇ, ਤੁਸੀਂ ਪਰਲੇ ਪਾਸੇ ਬੈਠੋ,
ਉਹ ਨਹੀਂ ਕਰ ਰਿਹਾ।
ਨਹੀਂ ਨਹੀਂ,
ਹਾਂ,
ਅਸੀਂ ਗੱਡੀ ਚਲਾਉਣੇ ਆ।
ਉਹ ਪੁੱਤ ਮੇਰੀ
ਅਸੀਂ ਵੀਡੀਓ ਬਣਾ ਲਈ, ਉਹ ਨਹੀਂ ਕੋਈ ਚੱਕਰ।
ਉਹ ਤਾਂ ਕਹਿੰਦਾ ਮੈਂ ਪੀਤੀ ਨਹੀਂ।
ਆਈ ਥਾਣੇ ਚ ਆਇਓ ਤੁਸੀਂ ਥਾਣੇ,
ਯਾਰ, ਉਹਦੇ ਕਹਿਣ ਲੱਗੀ ਹੁੰਦਾ, ਆਪਾਂ ਨੂੰ ਤਾਂ ਪਤਾ ਨਾ। ਉਹ ਤਾਂ ਕਹਿੰਦਾ ਮੈਂ ਪੀਤੀ ਨਹੀਂ।
ਆ ਵਰੁਣ ਸਾਹਿਬ ਦਾ ਫੋਨ ਆ,
ਓਏ ਉੱਥੇ ਹੀ ਆਇਓ।
ਉਹਦੇ ਕਹਿਣ ਤੁਸੀਂ
ਵਰੁਣ ਸਾਹਿਬ ਦਾ ਫੋਨ ਆ।
ਉਹ ਆਪਣਾ
ਆਏ ਹੋ, ਗੱਲ ਕਰੋ।
ਉੱਥੇ ਆਇਓ, ਕੋਈ ਨਹੀਂ। ਇਹ ਆਈ ਚਲੋ ਥੋੜਾ ਲੱਗਾ ਆਵੇ ਆ ਆਪਣਾ ਬੰਦਾ, ਸਾਰੇ ਆਪਣੇ।
ਮੈਂ ਤਾਂ ਆਪਦੀ ਸਾਈਡ ਚਲੇ ਜਾਣਾ, ਉਨੀ ਨਾ ਪੀਓ।
ਦੇਖੋ ਪੰਜਾਬ ਪੁਲਿਸ ਕੀ ਕਰ ਰਹੀ ਹੈ, ਇਹ ਤੁਹਾਨੂੰ
ਤੁਸੀਂ ਸੋਚਾ
ਜਿਹੜੇ
ਦਿਖ ਰਿਹਾ ਨਾ।
ਕਰਨ ਵਾਲੇ ਬੰਦੇ ਤੇ ਤੁਸੀਂ
ਨਹੀਂ
ਬੰਦੇ ਸਾਡੇ ਰਖਵਾਲੇ ਉਹੀ ਸਾਡੇ ਵਾਲੀ ਟੱਕਰਾਂ ਮਾਰਨ,
ਠੋਕੀ ਜਾਂਦੇ ਬੰਦਾ, ਸਾਡੀ ਸਕੂਟਰੀ ਸਾਰੀ ਭੰਨ।
ਇਹ ਕੀ ਆਮ ਜਨਤਾ ਦਾ ਭਲਾ ਕਰਨਗੇ? ਇਹ ਤਾਂ ਆਪ ਦਾਰੂ ਨਾਲ ਡੱਕ ਕੇ ਲੋਕਾਂ ਦੇ ਵਿੱਚ ਮਾਰ ਰਹੇ ਆ।
ਹੈਂ, ਇਹਨਾਂ ਨੇ ਕੀ ਕਰਨਾ ਭਲਾ?
ਉਹੀ ਵੇਖੋ ਆਮੀ ਨਾ ਮੰਗੋ। ਮੈਂ ਤਾਂ ਉਹਦੇ ਤੋਂ ਮਾਫੀ ਮੰਗਾਉਣਾ ਜਿਹੜਾ ਕਹਿੰਦਾ ਮੈਂ ਪੀਤੀ ਨਹੀਂ। ਅਸੀਂ ਤਾਂ ਇਹ ਵੀ ਪਤਾ ਕਰਾਵਾਂਗੇ ਉਹਨੇ ਬ੍ਰਾਂਡ ਕਿਹੜਾ
ਕੋਈ ਚਾ
ਤੁਹਾਡਾ ਨਾਮ ਕੀ ਹੈ ਸਰ?
ਪੀਤਾ। ਦੱਸ
ਮੇਰਾ ਨਾਮ ਮੁਲਕ ਰਾਜ।
ਬਊਆ ਬਊਆ ਬਊਆ।
ਉਹਨਾਂ ਦਾ ਨਾਮ ਅਮਰਤਪਾਲ ਸਿੰਘ ਜੀ।
ਦੱਸ।
ਇਹ ਵੇਖ ਲੈਂਦੇ ਆਹ ਤੋਂ ਬਾਅਦ
ਹਾਂ, ਬਸ ਠੀਕ ਹੈ ਜੀ।
ਅੰਮ੍ਰਿਤਪਾਲ ਇਹਦਾ ਨਾਂ ਹੈ, ਇਹਦੀ ਗੱਡੀ ਦਾ ਨੰਬਰ ਨੋਟ ਕਰ ਬਾਈ, ਗੱਡੀ ਦਾ ਨੰਬਰ ਨੋਟ ਕਰ,
ਭਾਈ ਕੋਈ ਨਹੀਂ, ਤੁਹਾਡੇ ਸਾਹਮਣੇ
ASI Amritpal, ਇਹ ਸਦਰ ਥਾਣਾ ਸ੍ਰੀ MUKTSAR SAHIB ਦੇ ਵਿੱਚ ਇਹ ਕਾਂਡ ਹੋਇਆ, ਠੀਕ
ਕੱਲ ਨੂੰ ਠੀਕ ਕਢਾਵਾਂਗੇ।
ਗੱਲ ਮਾਨ ਤਾਂ ਚਾਹੀਦਾ।
ਆ। ਪਹਿਲਾਂ ਗੱਡੀ ਦੇ ਵਿੱਚ ਪਹਿਲਾਂ ਇਹਨਾਂ ਨੇ ਸਕੂਟਰੀ ਦੇ ਵਿੱਚ ਮਾਰਿਆ, ਬਾਅਦ ਚ ਬੁਲਟ ਦੇ ਵਿੱਚ ਮਾਰਿਆ, ਠੀਕ ਆ।
ਉਹ ਤਾਂ ਅਸੀਂ ਥਾਣੇ ਜਾਣਾ, ਤੁਸੀਂ ਆਇਓ ਉੱਥੇ ਆਇਓ, ਕੋਈ ਨਹੀਂ, ਆਪਾਂ ਉੱਥੇ ਦੇਖ ਲੈਂਦੇ
ਇਹ ਪਬਲਿਕ ਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ।
ਵੀਰੇ ਸਾਈਡ।
ਸਾਰਾ।
ਸਾਰਾ ਅਫਸਰਾਂ ਦੇ ਨਿਗਾਹ ਚ ਆ ਸਾਰਾ ਕੰਮ। ਆਜੋ।
ਤੁਹਾਨੂੰ ਪਤਾ ਹੀ ਆ ਬੰਦਾ ਮੈਂ ਕੀ ਦਾ।
ਨਹੀਂ ਕੋਈ ਨਹੀਂ, ਨਹੀਂ ਕੋਈ ਨਹੀਂ, ਆਜੋ ਉੱਥੇ।
ਉਹ ਆ ਗਿਆ ਬਾਈ, ਆ ਗਿਆ ਬਾਈ।
ਪਤਾ ਸਾਰਾ ਕੋਈ ਲੋਕ ਤਾਂ ਨਹੀਂ ਹਾਂਜੀ, ਆਜੋ।
ਬਾਹਰ। ਹਾਂ, ਹਾਏ, ਤੁਸੀਂ ਕਹਿੰਦੇ ਪੀਤੀ ਨਹੀਂ।
ਹਜੇ ਪੀਤੀ ਨਹੀਂ। ਅਸੀਂ ਇਹ ਵੀ ਪਤਾ ਕਰਾਵਾਂਗੇ ਤੁਸੀਂ ਬ੍ਰਾਂਡ ਕਿਹੜਾ ਪੀਤਾ, ਤੁਸੀਂ ਕਹਿੰਦੇ ਪੀਤੀ ਨਹੀਂ।
ਉਹ ਆਓ।
ਤੁਸੀਂ ਕਹਿੰਦੇ ਪੀਤੀ ਨਹੀਂ।
ਉਹ ਭਰਾ
ਅਸੀਂ ਤੁਹਾਡੇ ਭਰਾ ਹੈ ਨਹੀਂ। ਅਸੀਂ ਆਪਣੇ ਭਰਾਵਾਂ ਤੋਂ ਕੀ ਕਰਾਉਣਾ? ਕੀ ਕਰਾਉਣਾ ਹੈ ਭਰਾਵਾਂ ਤੋਂ?
ਜਿਹੜਾ ਆਪਦੀ ਪ੍ਰੋਟੈਕਸ਼ਨ ਨਹੀਂ ਕਰ ਸਕਦਾ, ਸਾਡੀ
ਜਿਹੜਾ ਤੁਹਾਡੇ ਤੋਂ ਪੈਰਾਂ ਤੇ ਖੜਿਆ ਨਹੀਂ ਜਾਂਦਾ, ਤੁਸੀਂ ਸਾਡੀ ਕੀ ਸੰਭਾਲ ਕਰੋਗੇ ਬਈ? ਦੱਸੋ।
ਆ ਕਿਹਦਾ ਸੀ ਫੋਨ, ਕਿਹਦਾ
ਕਾਹਦੀ ਤੁਸੀਂ ਪੰਜਾਬ police ਵਾਲੇ?
ਮੇਰਾ ਮੇਰਾ।
ਕੀ ਤੁਸੀਂ ਪੰਜਾਬ police ਵਾਲੇ ਆ? ਦੱਸੋ ਸਾਨੂੰ ਇਸ ਗੱਲ ਦਾ ਜਵਾਬ ਦਿਓ।
ਬਿਲਕੁਲ ਨਹੀਂ ਦਾਰੂ ਪੀਤੀ, ਬਿਲਕੁਲ ਨਹੀਂ ਦਾਰੂ ਪੀਤੀ।
ਹੈ?
ਬਿਲਕੁਲ ਨਹੀਂ ਪੀਤੀ।
ਦਾਰੂ ਪੀਤੀ ਨਹੀਂ ਆ, ਦਾਰੂ ਪੀਤੀ ਨਹੀਂ ਯਾਰ, ਪਤਾ ਲੱਗੀ ਜਾਂਦਾ ਦਾਰੂ ਪੀਤੀ ਬੰਦੇ ਦੀ, ਹੋਰ ਗੋਲੀਆਂ ਖਾਧੀਆਂ।
ਤੈਨੂੰ ਪਿਆਉਣੀ।
ਚੱਲ ਕੋਈ ਨਹੀਂ ਪੁੱਤ, ਜਿੱਥੇ ਮਰਜ਼ੀ ਲੈ ਜਾ, ਦਾਰੂ ਨਹੀਂ ਪੀਤੀ ਮੇਰੇ ਕੋਲ।
ਮੈਂ ਕਹਿੰਦਾ ਦੋ ਪਲੰਘਾਂ ਦੇ ਰਸਤੇ ਤੋਂ ਪੰਜਾਂ ਬੰਦਿਆਂ ਤੇ ਗੱਡੀ ਮਾਰਿਆ ਆ।
ਉਹ ਮੇਰੀ ਗੱਲ ਤਾਂ ਮੇਰੇ ਨਾਲ ਗੱਲ ਸੁਣੋ।
ਦਾਰੂ
ਤੂੰ ਮੇਰੇ ਨਾਲ ਚੱਲ।
ਹਾਂਜੀ।
ਮੇਰੇ ਨਾਲ ਚੱਲ, ਜਿੱਥੇ ਮਰਜ਼ੀ ਜਾਣਾ।
ਕਿੱਥੇ ਜਾਣਾ?
ਤੁਰ ਕੇ ਜਿੱਥੇ ਮਰਜ਼ੀ ਜਾਣਾ।
ਮੈਂ ਕਹਿੰਦਾ ਤੂੰ ਐਂ ਕਰ, ਤੂੰ ਬਿਨਾਂ ਡੋਲੇ ਮੈਨੂੰ ਸਿੱਟ ਤੱਕ ਗੇੜਾ ਕੱਢ ਕੇ ਵਿਖਾ। ਚੱਲ
ਚੱਲ ਆ ਜਾ, ਤੁਰ ਤੁਰ ਤੁਰ, ਆ ਜਾ।
ਚੱਲ ਮੈਂ ਤੇਰੀ
ਤੁਰ ਕੇ ਵਿਖਾਓ।
ਨਹੀਂ, ਇਹੀ ਸਾਡੇ ਵਰਗਾ ਆਮ ਬੰਦਾ ਹੁੰਦਾ।
ਹੈਂ?
ਪੀਤੀ ਹੈ ਕਿ ਨਹੀਂ ਪੀਤੀ ਬੰਦੇ ਦਾਰੂ? ਨਹੀਂ, ਇਹੀ ਸਾਡੇ ਵਰਗਾ ਆਮ ਬੰਦਾ ਹੁੰਦਾ।
ਅਸੀਂ ਇਹੀ ਕੰਮ ਕੀਤਾ।
ਆਮ ਬੰਦੇ ਨੇ ਕੀਤਾ ਹੋਵੇ ਤੇ ਤੁਸੀਂ ਕਹਿੰਦੇ ਆਏ ਆ।
ਹਾਂ, ਸਿੱਧੀ ਗੱਲ ਆ। ਆਏ ਓਏ ਆਏ ਆ।
ਲਿਆ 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 ਲਿਆ। ਉਹ ਬੱਸ ਕਰੋਗੇ, ਇੰਨੇ ਸ਼ੂਟ ਲੈਣੇ ਹੁਣ।
ਤੁਹਾਡਾ ਨਾਮ, ਤੁਹਾਡਾ ਗੁੱਡ ਨੇਮ ਕੀ ਹੈ ਜੀ?
ਪਤਾ ਲੱਗਦਾ ਬੰਦੇ ਨੇ ਦਾਰੂ ਪੀਤੀ ਹੈ।
ਆ ਪਤਾ ਵੀਰੇ ਸਰਕਾਰ ਦੇ ਜਵਾਈ ਆ, ਆ ਪਤਾ ਵੀਰੇ ਸਰਕਾਰ।
ਚੀਕਾਂ ਨਾ ਮਾਰੋ ਯਾਰ।
ਓਏ ਹੋਇਆ ਕੀ ਹੈ? ਓਏ ਹੋਇਆ ਕੀ ਹੈ?